ਹਿਮਾਲਿਆ ਪਰਬਤ ਉਵੇਂ ਖੜੇ ਨੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ ਲੱਗੇ ਮੋਰਚੇ ਵਾਲੇ ਦੋ ਫੋਰਮ। ਇਹ ਗੱਲ ਕਹਿ ਰਹੇ ਨੇ ਸਰਵਣ ਸਿੰਘ ਪੰਧੇਰ, ਕਿਉਂਕਿ ਕਈ ਨਿੱਜੀ ਚੈਨਲਾਂ ਦੇ ਵੱਲੋਂ ਕਿਸਾਨੀ ਅੰਦੋਲਨ ਦੇ ਬਾਰੇ ਅਜਿਹੀਆਂ ਖਬਰਾਂ ਨਸ਼ਰ ਕਰ ਦਿੱਤੀਆਂ ਸੀ, ਜਿਸ ਤੋਂ ਬਾਅਦ ਸਰਵਣ ਸਿੰਘ ਪੰਧੇਰ ਦੇ ਵੱਲੋਂ ਠੋਕਵਾਂ ਜਵਾਬ ਦਿੱਤਾ ਗਿਆ, ਜਿਸ ਦੇ ਉੱਤੇ ਸਰਵਣ ਸਿੰਘ ਪੰਧੇਰ ਤੜਕੇ ਹੀ ਤੱਤੇ ਹੋਏ ਅੱਗ ਬਬੂਲਾ ਹੋ ਕੇ ਕਿਹਾ ਕਿ ਇਹ ਦੋ ਫੋਰਮ ਨੇ ਜੋ ਕਿ ਮਜ਼ਬੂਤ ਨੇ, ਕਦੇ ਦੋ ਫਾੜ ਨਹੀਂ ਹੋ ਸਕਦੇ, ਕਿਉਂਕਿ
ਮੈਂ ਸਰਵਣ ਸਿੰਘ ਪੰਧੇਰ, ਦੋਵਾਂ ਫੋਰਮਾਂ ਦਾ ਕੋਆਰਡੀਨੇਟਰ ਬੋਲਦਾ। ਦੇਖੋ, ਜਿਹੜੀ ਅਸੀਂ ਐਸਕੇਐਮ ਦੀਆਂ ਜਥੇਬੰਦੀਆਂ ਨੂੰ ਚਿੱਠੀ ਲਿਖੀ ਆ, ਸਾਨੂੰ ਲੱਗਦਾ ਵੀ ਸਰਕਾਰਾਂ ਦੁਖੀ ਨੇ ਸਾਡੇ ਏਕੇ ਤੋਂ, ਏਜੰਸੀਆਂ ਦੁਖੀ ਨੇ। ਸਾਰੇ ਨਹੀਂ ਮੈਂ ਕਹਿੰਦਾ, ਕੁਝ ਚੈਨਲ ਵੀ ਔਖੇ ਨੇ। ਦੈਨਿਕ ਸਵੇਰਾ ਨੇ ਪਹਿਲੋਂ ਇਹ ਖਬਰ ਛਾਪੀ, ਮਨਜੀਤ ਰਾਏ, ਅਮਰਜੀਤ ਮੋੜੀ ਮੋਰਚਾ ਛੱਡ ਕੇ ਚਲੇ ਗਏ ਆ, ਉਹ ਬੇਬੁਨਿਆਦ ਨਿਕਲੀ। ਇਹ ਤੋਂ ਗਾਂਹ ਪ੍ਰੋ ਪੰਜਾਬ ਕਹਿੰਦਾ ਵੀ ਪੰਧੇਰ ਦੀ ਰਾਹੁਲ ਨਾਲ ਗੱਲ ਹੋ ਗਈ, ਕਾਂਗਰਸੀ ਸਾਬਤ ਕਰਨ ਦਾ ਯਤਨ ਕੀਤਾ, ਉਹ ਚਾਲ ਕੁੱਟੀ ਗਈ। ਫਿਰ ਮੇਰੀ ਵੀਡੀਓ ਉਸੇ ਚੈਨਲ ਨੇ ਕੱਟ ਕੇ ਸ਼ੋਅ ਕੀਤੀਆਂ। ਫਿਰ ਅਦਾਰਾ ਟ੍ਰਿਬਿਊਨ, ਜਿਹਨੇ ਫਰੰਟ ਤੇ ਫੋਟੋ ਲਾ ਕੇ ਕਾਂਗਰਸੀ ਆਗੂ ਛਾਪਿਆ ਹੈਗਾ। ਇਹ ਤੋਂ ਗਾਹਾਂ ਲਿਵਿੰਗ ਇੰਡੀਆ, ਜਿਹੜਾ ਰਾਤੀ ਕਹਿੰਦਾ ਦੋਵੇਂ ਫੋਰਮ ਜਿਹੜੇ ਆ ਜੀ ਪਾਟ ਗਏ। ਇਹ ਤੋਂ ਗਾਹਾਂ ਨਹੀਂ ਮੈਂ ਬੋਲਣਾ, ਜੋ ਪੱਤਰਕਾਰ ਦਾ ਨਾਮ ਵੀ ਲਵਾਂਗਾ ਵੀ ਕਿਹੜੇ ਕਿਹੜੇ ਕੀ ਕਰ ਰਹੇ ਆ। ਭਰਾਓ ਪੰਜਾਬੀਓ, ਇਹ ਪੱਥਰ ਤੇ ਜਿਵੇਂ ਹਿਮਾਲੇ ਪਰਬਤ ਖੜਾ, ਐਵੇਂ ਦੋ ਫੋਰਮ ਖੜੇ ਆ। ਮਾਸਾ ਕਿਸੇ ਚ ਨਾ ਆਇਓ, ਬਾਕੀ ਤੁਹਾਡਾ ਕੰਮ ਆ। ਸੋ ਇਸ ਕਰਕੇ ਇਹ ਲੜਾਈ ਜਿੱਤ ਤੱਕ ਲੈ ਕੇ ਜਾਵਾਂਗੇ। ਔਰ ਦੂਸਰੀ ਬੇਨਤੀ ਆ, ਜੇ ਮੋਦੀ ਸਰਕਾਰ ਦੀਆਂ ਜੜ੍ਹਾਂ ਹਿਲਾਉਣੀਆਂ ਹੈਗੀਆਂ ਵਾ, ਜੇ ਮੋਦੀ ਸਰਕਾਰ ਨੂੰ ਮੰਗਾਂ ਮਨਾਉਣ ਲਈ ਮਜਬੂਰ ਕਰਨਾ ਹੈਗਾ, ਤੇ ਪੰਜਾਬ ਦੇ ਤੇਰਾਂ ਹਜ਼ਾਰ ਪਿੰਡਾਂ ਦੇ ਲਾਗੋਂ ਦੀ ਜਿੱਥੋਂ ਜਿੱਥੋਂ ਰੇਲ ਲਾਈਨ ਨਿਕਲ ਰਹੀ ਆ, ਉਸ ਰੇਲ ਲਾਈਨ ਨੂੰ ਤੁਸੀਂ ਬਾਰਾਂ ਤੋਂ ਲੈ ਕੇ ਤਿੰਨ ਵਜੇ ਤੱਕ ਜਾਮ ਕਰਨਾ। ਲੱਖਾਂ ਲੋਕ, ਲੱਖਾਂ ਲੋਕ, ਲੱਖਾਂ ਲੋਕ ਨਿਕਲਣੇ ਚਾਹੀਦੇ ਆ। ਤੁਸੀਂ ਰੇਲ ਫਾਟਕ ਦੇਖਿਓ, ਰੇਲ ਫਾਟਕ ਤੋਂ ਬਗੈਰ ਨਹੀਂ ਜਾਮ ਲਾਉਣਾ, ਰੇਲ ਸਟੇਸ਼ਨ ਤੇ ਰੇਲ ਫਾਟਕ। ਔਰ ਮੈਂ ਸਾਰੀਆਂ ਧਾਰਮਿਕ ਸੰਸਥਾਵਾਂ ਨੂੰ ਬੇਨਤੀ ਕਰਦਾ, ਸਟੇਸ਼ਨਾਂ ਦੇ ਭਾਈ ਲੰਗਰ ਲੈ ਜਾਓ, ਤਿੰਨ ਘੰਟੇ ਯਾਤਰੀ ਪਰੇਸ਼ਾਨ ਨਾ ਹੋਣ। ਔਰ ਹਰਫ ਚੀਮਾ ਜੀ ਮੋਰਚੇ 'ਚ ਪਹੁੰਚੇ, ਪਹਿਲੋਂ ਬੱਬੂ ਮਾਨ ਜੀ ਪਹੁੰਚੇ, ਗਾਇਕਾਂ ਪੰਜਾਬ ਦੇ ਗਾਇਕ ਜਿਵੇਂ ਅੰਦੋਲਨ ਦਾ ਸਾਥ ਦੇ ਰਹੇ, ਮੈਂ ਉਹਨਾਂ ਦਾ ਧੰਨਵਾਦੀ ਹਾਂ। ਰਹਿੰਦੇ ਗਾਇਕਾਂ ਨੂੰ ਫਿਰ ਅਪੀਲ ਕਰਦਾ ਵੀ ਅੰਦੋਲਨ ਦਾ ਸਾਥ ਦਿਓ। ਅੰਮ੍ਰਿਤਸਰ ਜ਼ਿਲ੍ਹੇ ਵਿੱਚ ਦੇਵੀਦਾਸਪੁਰਾ, ਜਿੱਥੇ ਮੈਂ ਮੌਜੂਦ ਹੋਊਂਗਾ, ਇੱਥੇ ਲੱਖਾਂ ਵਰਗਾ ਇਕੱਠ ਕਰਨਾ। ਅੰਮ੍ਰਿਤਸਰ ਵਾਲਿਓ, ਤਗੜੇ ਹੋ ਜਾਓ। ਹੋਰ ਪੁਆਇੰਟ ਵੀ ਤੁਹਾਨੂੰ। ਮੈਂ ਸਰਵਣ ਸਿੰਘ ਪੰਧੇਰ, ਦੋਵਾਂ ਫੋਰਮਾਂ ਦਾ ਕੋਆਰਡੀਨੇਟਰ ਬੋਲਦਾ। ਦੇਖੋ, ਜਿਹੜੀ ਅਸੀਂ ਐਸਕੇਐਮ ਦੀਆਂ ਜਥੇਬੰਦੀਆਂ ਨੂੰ ਚਿੱਠੀ ਲਿਖੀ ਆ, ਸਾਨੂੰ ਲੱਗਦਾ ਵੀ ਸਰਕਾਰਾਂ ਦੁਖੀ ਨੇ ਸਾਡੇ ਏਕੇ ਤੋਂ, ਏਜੰਸੀਆਂ ਦੁਖੀ ਨੇ। ਸਾਰੇ ਨਹੀਂ ਮੈਂ ਕਹਿੰਦਾ, ਕੁਝ ਚੈਨਲ ਵੀ ਔਖੇ ਨੇ। ਦੈਨਿਕ ਸਵੇਰਾ ਨੇ ਪਹਿਲੋਂ ਇਹ ਖਬਰ ਛਾਪੀ, ਮਨਜੀਤ ਰਾਏ, ਅਮਰਜੀਤ ਮੋੜੀ ਮੋਰਚਾ ਛੱਡ ਕੇ ਚਲੇ ਗਏ ਆ। ਉਹ ਬੇਬੁਨਿਆਦ ਨਿਕਲੀ। ਇਹਦੋਂ ਗਾਂਹ ਪ੍ਰੋ ਪੰਜਾਬ ਕਹਿੰਦਾ ਵੀ ਪੰਧੇਰ ਦੀ ਰਾਹੁਲ ਨਾਲ ਗੱਲ ਹੋ ਗਈ, ਕਾਂਗਰਸੀ ਸਾਬਤ ਕਰਨ ਦਾ ਯਤਨ ਕੀਤਾ, ਉਹ ਚਾਲ ਕੁੱਟੀ ਗਈ। ਫਿਰ ਮੇਰੀ ਵੀਡੀਓ ਉਸੇ ਚੈਨਲ ਨੇ ਕੱਟ ਕੇ ਸ਼ੋਅ ਕੀਤੀਆਂ। ਫਿਰ ਅਦਾਰਾ ਟ੍ਰਿਬਿਊਨ, ਜਿਹਨੇ ਫਰੰਟ ਤੇ ਫੋਟੋ ਲਾ ਕੇ ਕਾਂਗਰਸੀ ਆਗੂ ਛਾਪਿਆ ਹੈਗਾ। ਇਹ ਤੋਂ ਗਾਹਾਂ ਲਿਵਿੰਗ ਇੰਡੀਆ, ਜਿਹੜਾ ਰਾਤੀ ਕਹਿੰਦਾ ਦੋਵੇਂ ਫੋਰਮ ਜਿਹੜੇ ਆ ਜੀ ਪਾਟ ਗਏ। ਇਹ ਤੋਂ ਗਾਹਾਂ ਨਹੀਂ ਮੈਂ ਬੋਲਣਾ, ਜੋ ਪੱਤਰਕਾਰ ਦਾ ਨਾਮ ਵੀ ਲਵਾਂਗਾ ਵੀ ਕਿਹੜੇ ਕਿਹੜੇ ਕੀ ਕਰ ਰਹੇ ਆ। ਭਰਾਓ ਪੰਜਾਬੀਓ, ਇਹ ਪੱਥਰ ਤੇ ਜਿਵੇਂ ਹਿਮਾਲੇ ਪਰਬਤ ਖੜਾ, ਐਵੇਂ ਦੋ ਫੋਰਮ ਖੜੇ ਆ। ਮਾਸਾ ਕਿਸੇ ਚ ਨਾ ਆਇਓ, ਬਾਕੀ ਤੁਹਾਡਾ ਕੰਮ ਆ। ਸੋ ਇਸ ਕਰਕੇ ਇਹ ਲੜਾਈ ਜਿੱਤ ਤੱਕ ਲੈ ਕੇ ਜਾਵਾਂਗੇ। ਔਰ ਦੂਸਰੀ ਬੇਨਤੀ ਆ, ਜੇ ਮੋਦੀ ਸਰਕਾਰ ਦੀਆਂ ਜੜ੍ਹਾਂ ਹਿਲਾਉਣੀਆਂ ਹੈਗੀਆਂ ਵਾ, ਜੇ ਮੋਦੀ ਸਰਕਾਰ ਨੂੰ ਮੰਗਾਂ ਮਨਾਉਣ ਲਈ ਮਜਬੂਰ ਕਰਨਾ ਹੈਗਾ, ਤੇ ਪੰਜਾਬ ਦੇ ਤੇਰਾਂ ਹਜ਼ਾਰ ਪਿੰਡਾਂ ਦੇ ਲਾਗੋਂ ਦੀ ਜਿੱਥੋਂ ਜਿੱਥੋਂ ਰੇਲ ਲਾਈਨ ਨਿਕਲ ਰਹੀ ਆ, ਉਸ ਰੇਲ ਲਾਈਨ ਨੂੰ ਤੁਸੀਂ ਬਾਰਾਂ ਤੋਂ ਲੈ ਕੇ ਤਿੰਨ ਵਜੇ ਤੱਕ ਜਾਮ ਕਰਨਾ। ਲੱਖਾਂ ਲੋਕ, ਲੱਖਾਂ ਲੋਕ, ਲੱਖਾਂ ਲੋਕ ਨਿਕਲਣੇ ਚਾਹੀਦੇ ਆ। ਤੁਸੀਂ ਰੇਲ ਫਾਟਕ ਦੇਖਿਓ, ਰੇਲ ਫਾਟਕ ਤੋਂ ਬਗੈਰ ਨਹੀਂ ਜਾਮ ਲਾਉਣਾ, ਰੇਲ ਸਟੇਸ਼ਨ ਤੇ ਰੇਲ ਫਾਟਕ। ਔਰ ਮੈਂ ਸਾਰੀਆਂ ਧਾਰਮਿਕ ਸੰਸਥਾਵਾਂ ਨੂੰ ਬੇਨਤੀ ਕਰਦਾ, ਸਟੇਸ਼ਨਾਂ ਦੇ ਭਾਈ ਲੰਗਰ ਲੈ ਜਾਓ, ਤਿੰਨ ਘੰਟੇ ਯਾਤਰੀ ਪਰੇਸ਼ਾਨ ਨਾ ਹੋਣ। ਔਰ ਹਰਫ ਚੀਮਾ ਜੀ ਮੋਰਚੇ 'ਚ ਪਹੁੰਚੇ, ਪਹਿਲੋਂ ਬੱਬੂ ਮਾਨ ਜੀ ਪਹੁੰਚੇ। ਗਾਇਕਾਂ, ਪੰਜਾਬ ਦੇ ਗਾਇਕ ਜਿਵੇਂ ਅੰਦੋਲਨ ਦਾ ਸਾਥ ਦੇ ਰਹੇ, ਮੈਂ ਉਹਨਾਂ ਦਾ ਧੰਨਵਾਦੀ ਹਾਂ। ਰਹਿੰਦੇ ਗਾਇਕਾਂ ਨੂੰ ਫਿਰ ਅਪੀਲ ਕਰਦਾ ਵੀ ਅੰਦੋਲਨ ਦਾ ਸਾਥ ਦਿਓ। ਅੰਮ੍ਰਿਤਸਰ ਜ਼ਿਲ੍ਹੇ ਵਿੱਚ ਦੇਵੀਦਾਸਪੁਰਾ, ਜਿੱਥੇ ਮੈਂ ਮੌਜੂਦ ਹੋਊਂਗਾ, ਇੱਥੇ ਲੱਖਾਂ ਵਰਗਾ ਇਕੱਠ ਕਰਨਾ। ਅੰਮ੍ਰਿਤਸਰ ਵਾਲਿਓ, ਤਗੜੇ ਹੋ ਜਾਓ, ਹੋਰ ਪੁਆਇੰਟ ਵੀ ਤੁਹਾਨੂੰ ਦੱਸਾਂਗੇ। ਤਗੜੇ ਹੋ ਕੇ ਜਿਹੜਾ ਵਾ ਰੇਲ ਰੋਕੋ ਕਾਮਯਾਬ ਕਰਕੇ ਮੋਦੀ ਦੀਆਂ ਏਜੰਸੀਆਂ ਦੀਆਂ ਸਾਰੀਆਂ ਚਾਲਾਂ ਫੇਲ ਕਰ ਦਈਏ।
ਇਹ ਖਬਰ ਜਿਹੜੀ ਨਸ਼ਰ ਕੀਤੀ ਸੀ, ਇਹ ਕੀਤੀ ਸੀ ਕਿ ਕਿਸਾਨੀ ਅੰਦੋਲਨ ਦੋ ਫਾੜ ਹੋ ਗਿਆ, ਦੋ ਫੋਰਮ ਜਿਹੜੇ ਨੇ ਦੋ ਫਾੜ ਹੋ ਗਏ, ਆਪਸ ਦੇ ਵਿੱਚ ਜਿਹੜੀਆਂ ਵੰਡੀਆਂ ਪੈ ਗਈਆਂ, ਤਕਰਾਰਬਾਜ਼ੀ ਹੋ ਗਈ ਇੱਕ ਚਿੱਠੀ ਨੂੰ ਲੈ ਕੇ, ਕਿਉਂਕਿ ਚਿੱਠੀ ਜਿਹੜੀ ਆ ਸੰਯੁਕਤ ਕਿਸਾਨ ਮੋਰਚੇ ਨੂੰ ਲਿਖੀ ਸੀ, ਸੱਦਾ ਦਿੱਤਾ ਗਿਆ ਸੀ ਕਿ ਆਓ ਸਾਰੇ ਰਲ ਕੇ ਇਸ ਲੜਾਈ ਨੂੰ ਲੜੀਏ ਤੇ ਜਿੱਤੀਏ, ਜੋ ਕੇ ਐਮ ਐਮ ਦੇ ਵੱਲੋਂ ਚਿੱਠੀ ਲਿਖੀ ਸੀ, ਜਿਸ ਦੇ ਵਿੱਚ ਸਰਬਣ ਸਿੰਘ ਪੰਧੇਰ ਦੇ ਥੱਲੇ ਸਾਈਨ ਸੀ, ਜਗਜੀਤ ਸਿੰਘ ਡੱਲੇਵਾਲ ਦੇ ਸਾਈਨ ਨਹੀਂ ਸੀ। ਇਸ ਗੱਲ ਨੂੰ ਲੈ ਕੇ ਚੈਨਲਾਂ ਦੇ ਵੱਲੋਂ ਕਿਆਸ ਰਾਈਆਂ ਲਗਾ ਲਈਆਂ ਗਈਆਂ ਸੀ ਕਿ ਮੋਰਚੇ ਦੋ ਫਾੜ ਹੋ ਚੁੱਕੇ ਨੇ। ਤਾਂ ਜਿਸ ਦੇ ਉੱਤੇ ਅੱਜ ਸਰਬਣ ਸਿੰਘ ਪੰਧੇਰ ਨੇ ਪ੍ਰਤੀਕਰਮ ਦਿੱਤਾ, ਤੜਕੇ ਹੀ ਭੜਕ ਗਏ ਮੀਡੀਆ ਦੇ ਉੱਤੇ ਜਿਨ੍ਹਾਂ ਨੇ ਖਬਰਾਂ ਗਲਤ ਨਸ਼ਰ ਕੀਤੀਆਂ ਨੇ। ਕੀ ਕੁਝ ਕਹਿ ਰਹੇ ਨੇ ਸਰਬਣ ਸਿੰਘ ਪੰਧੇਰ ਉਸ ਚਿੱਠੀ ਨੂੰ ਲੈ ਕੇ, ਤੇ ਨਾਲ ਹੀ ਇਹ ਖਬਰ ਜਿਹੜੀ ਨਸ਼ਰ ਕੀਤੀ ਸੀ, ਇਹ ਕੀਤੀ ਸੀ ਕਿ ਕਿਸਾਨੀ ਅੰਦੋਲਨ ਦੋ ਫਾੜ ਹੋ ਗਿਆ, ਦੋ ਫੋਰਮ ਜਿਹੜੇ ਨੇ ਦੋ ਫਾੜ ਹੋ ਗਏ, ਆਪਸ ਦੇ ਵਿੱਚ ਜਿਹੜੀਆਂ ਵੰਡੀਆਂ ਪੈ ਗਈਆਂ, ਤਕਰਾਰਬਾਜ਼ੀ ਹੋ ਗਈ ਇੱਕ ਚਿੱਠੀ ਨੂੰ ਲੈ ਕੇ, ਕਿਉਂਕਿ ਚਿੱਠੀ ਜਿਹੜੀ ਆ ਸੰਯੁਕਤ ਕਿਸਾਨ ਮੋਰਚੇ ਨੂੰ ਲਿਖੀ ਸੀ, ਸੱਦਾ ਦਿੱਤਾ ਗਿਆ ਸੀ ਕਿ ਆਓ ਸਾਰੇ ਰਲ ਕੇ ਇਸ ਲੜਾਈ ਨੂੰ ਲੜੀਏ ਤੇ ਜਿੱਤੀਏ, ਜੋ ਕੇ ਐਮ ਐਮ ਦੇ ਵੱਲੋਂ ਚਿੱਠੀ ਲਿਖੀ ਸੀ, ਜਿਸ ਦੇ ਵਿੱਚ ਸਰਬਣ ਸਿੰਘ ਪੰਧੇਰ ਦੇ ਥੱਲੇ ਸਾਈਨ ਸੀ, ਜਗਜੀਤ ਸਿੰਘ ਡੱਲੇਵਾਲ ਦੇ ਸਾਈਨ ਨਹੀਂ ਸੀ। ਇਸ ਗੱਲ ਨੂੰ ਲੈ ਕੇ ਚੈਨਲਾਂ ਦੇ ਵੱਲੋਂ ਕਿਆਸ ਰਾਈਆਂ ਲਗਾ ਲਈਆਂ ਗਈਆਂ ਸੀ ਕਿ ਮੋਰਚੇ ਦੋ ਫਾੜ ਹੋ ਚੁੱਕੇ ਨੇ। ਤਾਂ ਜਿਸ ਦੇ ਉੱਤੇ ਅੱਜ ਸਰਬਣ ਸਿੰਘ ਪੰਧੇਰ ਨੇ ਪ੍ਰਤੀਕਰਮ ਦਿੱਤਾ, ਤੜਕੇ ਹੀ ਭੜਕ ਗਏ ਮੀਡੀਆ ਦੇ ਉੱਤੇ ਜਿਨ੍ਹਾਂ ਨੇ ਖਬਰਾਂ ਗਲਤ ਨਸ਼ਰ ਕੀਤੀਆਂ ਨੇ। ਕੀ ਕੁਝ ਕਹਿ ਰਹੇ ਨੇ ਸਰਬਣ ਸਿੰਘ ਪੰਧੇਰ ਉਸ ਚਿੱਠੀ ਨੂੰ ਲੈ ਕੇ, ਤੇ ਨਾਲ ਹੀ ਜਿਹੜੀ ਆ ਕੇਂਦਰ ਸਰਕਾਰ ਦੀਆਂ ਜੜ੍ਹਾਂ ਹਿਲਾਉਣ ਵਾਲਾ ਵੀ ਐਲਾਨ ਕਰ ਦਿੱਤਾ। ਇਹ ਖਬਰ ਜਿਹੜੀ ਨਸ਼ਰ ਕੀਤੀ ਸੀ, ਇਹ ਕੀਤੀ ਸੀ ਕਿ ਕਿਸਾਨੀ ਅੰਦੋਲਨ ਦੋ ਫਾੜ ਹੋ ਗਿਆ, ਦੋ ਫੋਰਮ ਜਿਹੜੇ ਨੇ ਦੋ ਫਾੜ ਹੋ ਗਏ, ਆਪਸ ਦੇ ਵਿੱਚ ਜਿਹੜੀਆਂ ਵੰਡੀਆਂ।